ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਬੀਬੀ ਕੁਸ਼ਮਾਈਆ ਜੀ ਉਹਨਾਂ ਦੇ ਦਸ਼ਨ ਦੇ ਦਿੱਤੀ ਉਹਨਾਂ ਦੇ ਗਾਇਦਾਂ ਤੌਰ 'ਤੇ ਜਿਲ੍ਹਾ ਪਟਿਆਲਾ ਪੁਲਿਸ ਨੂੰ ਅਸੀਂ ਕਣੌਥਾੜੂ ਵਿੱਚ ਵੀ ਜਿਹੜਾ ਹੈ ਉਹ ਮਾੜਿਆਂ ਸਰਾ ਦੇ ਖਿਲਾਫ ਜਿਹੜਾ ਹੈ ਸ਼ਕਤੀ ਨਾਲ ਕਾਰਵਾਈ ਕਰ ਰਹੇ ਹਾਂ ਫਿਲਹਾਲ ਸਮੇਂ ਤੋਂ ਚਾਹੇ ਉਹ ਨਸ਼ੇ ਦੀ ਗੱਲ ਹੋਵੇ ਚਾਹੇ ਕੋਈ ਚੋਰਾ ਦੀ ਗੱਲ ਹੋਵੇ ਚਾਹੇ ਕੋਈ ਹੋਰ ਮਾੜੇ ਕੰਮ ਕਰਨ ਵਾਲੇ ਗਰੌਹ ਦਾ ਮਾਮਲਾ ਹੋਵੇ ਤਾਂ ਕੱਲ ਸਾਡੀ ਜਿਹੜੀ ਹੈ ਸ਼ੰਭੂ ਪੁਲਿਸ ਦੀ ਜਿਹੜੀ ਟੀਮ ਨੇ ਐਸਐਚਓ ਸ਼ੰਭੂ ਇੰਸਪੈਕਟਰ ਅਮਨਪਾਲ ਵਰਕ ਤੇ ਉਹਦੇ ਨਾਲ ਸਰਕਾਰੀ ਟੀਮ ਚੌਕੀਦਾਰ ਟੇਪਲਾ ਐਸੇਰਪਾ ਸਿੰਘ ਉਹਦਾ ਰਸ਼ੀਕ ਗੁਆਰ ਤੇ ਸਾਰੇ ਸਟਾਫ ਨੇ ਬੜੀ ਮਿਹਨਤ ਨਾਲ ਜਿਹੜਾ ਹੈ ਇਹ ਮੋਟਰਸਾਈਕਲ ਚੋਰ ਲੋਕ ਨੂੰ ਕਾਬੂ ਕੀਤਾ ਜਿਹਦੇ ਵਿੱਚ ਉਹਨਾਂ ਨੇ ਤਿੰਨ ਮੋਟਰਸਾਈਕਲ ਚੋਰੀ ਜਿਹੜੇ ਬਰਾਮਦ ਕੀਤੇ ਨੇ ਇੱਕ ਚਾਰ ਬੰਦੇ ਨਗਰੋਸੀ ਜਿਹੜਾ ਕਿ ਚੋਰੀ ਦੀ ਮੋਟਰਸਾਈਕਲ ਇਕੱਠੇ ਕਰਕੇ ਉੱਥੇ ਵੇਚਣ ਦੀ ਤਿਆਰੀ ਸੀਗਾ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਉਹਨਾਂ ਨੂੰ ਹਰੰਗੇ ਹਥੀ ਸਮੇਤ ਮੋਟਰਸਾਈਕਲ ਜਿਹੜਾ ਕਾਬੂ ਕੀਤਾ ਮੌਕੇ ਤੇ ਇਹਨਾਂ ਪਾਸੋਂ ਤਿੰਨ ਮੋਟਰਸਾਈਕਲ ਜਿਹੜਾ ਹੈ ਬਰਾਮਦ ਕੀਤੇ ਇਹਨਾਂ ਚ ਇੱਕ ਬੋਸ਼ੀ ਹਰਵਿੰਦਰ ਸਿੰਘ ਉਰਫ ਜੱਗੀ ਦਾ ਨੇੜੇ ਦਾ ਦੂਸਰਾ ਅਭਿਸ਼ੇਕ ਸਮਾ ਜਿਹੜਾ ਰਾਜਪੁਰਾ ਤੋਂ ਲੋਨੀ ਦਾ ਪ੍ਰਤਾਪ ਖੋਲੋ ਵੀ ਰਾਜਪੁਰਾ ਦਾ ਤੀਸਰਾ ਰਾਜਵੀਰ ਸਿੰਘ ਹੈ ਤੇ ਚੌਥਾ ਜਿਹੜਾ ਆਕਾਸ਼ਦੀਪ ਸਿੰਘ ਹੈ ਇਹ ਸ਼ੰਭੂਪੁਰਾ ਦੇ ਨੇ ਇਹਨਾਂ ਚੋਂ ਜਿਹੜਾ ਹਰਵਿੰਦਰ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮਕਦਮਾ ਲੱਗਿਆ ਹੈ ਕਤਵਾਲੀ ਥਾਣੇ ਦੇ ਵਿੱਚ ਤੇ ਇਹਨਾਂ ਤੋਂ ਸ਼ਕਤੀ ਦਾ ਪਰਚਾ ਕੀਤਾ ਜਾ ਰਿਹਾ ਤੇ ਤਿੰਨ ਮੋਰਸਲ ਇਹਨਾਂ ਤੋਂ ਬਰਾਮਦ ਕਰ ਲਏ ਨੇ ਬਾਕੀ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਣਾ ਹੈ ਪੇਸ਼ ਕਰਕੇ ਇਹਨਾਂ 'ਤੇ ਫੋੜ ਸਮਾਨ ਲਵਾਂਗੇ ਤੇ ਇਹਨਾਂ ਤੋਂ ਹੋਰ ਵੀ ਵੱਡੇ ਜਿਹੜੀ ਹੈ ਮਰਦ ਦੀ ਸੰਭਾਵਨਾ ਹੈ ਤੇ ਅਸੀਂ ਠੋਕ ਕਰਾਂਗੇ ਸਾਡੀ ਜਿਹੜੀ ਇਹਨਾਂ ਕੋਲ ਕਵਾੜੀਆਂ ਖਰੀਦੇ ਹੈਗੀਆਂ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ ਹਾਂ ਜਿਹੜਾ ਵੀ ਇਹਦੇ ਨਾਲ ਜੁੜਿਆ ਹੋਇਆ ਕੋਈ ਮੋਟਰਸਾਈਕਲ ਚੋਰੀ ਕਰਾਉਂਦਾ ਹੋਇਆ ਕਿਸੇ ਵੀ ਤਰੀਕੇ ਨਾਲ ਸਿੱਧਾ ਜਾ ਸਿੱਧੇ ਜਾਂ ਚੋਰੀ ਦਾ ਮਾਮਲਾ ਲੈਂਦਾ ਹੋਇਆ ਇਹਨਾਂ ਨੂੰ ਹਲਾਸ਼ਰੀ ਦਿੰਦਾ ਹੋਇਆ ਉਹਦੇ ਨਾਲ ਵੀ ਅਸੀਂ ਸਖਤੀ ਨਾਲ ਕਰ ਰਹੇ ਹਾਂ। ਅਜੇ ਤੱਕ ਦੁਆਰਾ ਕੁਝ ਗੱਲਾਂ ਸਾਹਮਣੇ ਆਈਆਂ ਨੇ। ਇਹ ਅਜੇ ਇਨਵੈਸਟੀਗੇਸ਼ਨ ਕਿਹਨੂੰ ਵਿੱਚ ਚਾਲੀ ਸੀ ਤੇ ਅਜੇ ਅਸੀਂ ਕਰ ਰਹੇ ਹਾਂ। ਜਦੋਂ ਵੀ ਸਾਨੂੰ ਇਨਵੈਸਟੀਗੇਸ਼ਨ ਦੀ ਜਿਹੜੀ ਗੱਲ ਸਾਹਮਣੇ ਆਊਗੀ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ। ਇਹ ਚਾਰੇ ਜਿਵੇਂ ਇੱਕ ਧੋ ਆਪਣਾ ਇੱਕ ਹਲਕਾ ਧੋ ਔਰ ਉਹ ਰਾਜਪੁਰਾ ਨਾਲ ਹੀ ਸੰਬੰਧਿਤ ਨੇ। ਇਹਨਾਂ ਚਾਰੋਂ ਦੇ ਲਾਭਾ ਹੋਰ ਨੂੰ ਕੋਈ ਮੰਨਿਆ ਵੇਚਾ ਇਹਨਾਂ ਦੇ ਗੈਂਗ 'ਚ ਜਾਏਗਾ ਤੇ ਜਿਹੜੀ ਟੀਮ 'ਚ ਕੋਈ ਹੋਰ ਤੋਂ ਅਜੇ ਤੱਕ ਨਹੀਂ ਕੋਈ ਗੱਲ ਸਾਹਮਣੇ ਪਰ ਜੇ ਤੈਨੂੰ ਫੇਸ ਵੀ ਕਰਨਾ ਫਾਈਲ ਵੀ ਪੂਰੀ ਕਰਨੀ ਹੁੰਦੀ ਹੈ ਕਿਹੜੀ ਕਿਹੜੀ ਜਗ੍ਹਾ ਤੋਂ ਇਨਕਿਨਾਂ ਨੇ ਮਕਸਦਵਾਰਾ ਚੋਰੀ ਕੀਤੇ ਨੇ ਉਹ ਵੀ ਹਜੇ ਤੱਕ ਅਸੀਂ ਇਧਰੋਂ ਅਗਲੇ ਦਫ਼ਤਰ ਦੱਸਾਂ। ਜਿਵੇਂ ਪ੍ਰੈਸ ਨੂੰ ਵੀ ਦੱਸਿਆ ਹੋਇਆ ਮੋਹਾਲੀ ਤੋਂ ਵੀ ਇਹ ਜਿਹੜਾ ਰਾਜਰਾ ਨਾਲ ਸੰਬੰਧਿਤ ਨੇ ਰਾਜਰਾ ਤੋਂ ਵੀ ਕੋਈ ਜਿਵੇਂ ਸ਼ਿਵਾਜੀਪਾਰਕ ਤੋਂ ਕਾਰੀ ਤੋਰੀ ਹੋੜੇ ਨੇ ਕਲੋਨੀਆਂ ਤੋਂ ਵੀ ਹੋ। ਦੇਖੋ ਇਹ ਮੋਟਰਸਾਈਕਲਾਂ ਦੇ ਜਿਹੜੇ ਮਾਲਕਾਂ ਦਾ ਪਤਾ ਕਰਕੇ ਕੋਈ ਨੰਬਰ ਵਗੈਰਾ ਟਾਹੇ ਹੁੰਦੇ ਨੇ ਇਹਨਾਂ ਨੇ ਤਾਂ ਉਹ ਨੰਬਰ ਵਗੈਰਾ ਟਰੇਸ ਕਰਕੇ ਅਸੀਂ ਜਿase ਨੰਬਰ ਇੰਜਨ ਟਰੇਸ ਕਰਕੇ ਉਹ ਮਾਲਕਾਂ ਤੱਕ ਪਹੁੰਚ ਕਰਾਂਗੇ ਤਾਂ ਉਹ ਫਿਰ ਪਤਾ ਲੱਗੂ। ਸਰ ਮੇਨ ਤਾਂ ਫਿਲਹਾਲ ਤਾਂ ਵੇਚਣ ਦੀ ਗੱਲ ਹੈ ਅੱਗੇ ਇਹ ਕੀ ਕਰਦੇ ਨੇ ਜਾਂ ਇਹਨਾਂ ਨੇ ਇਹ ਕਾਗਜ਼ ਚੋਰੀ ਕੀਤੇ ਨੇ ਕਿੱਥੇ ਇਹਨਾਂ ਨੇ ਯੂਜ਼ ਕੀਤੇ ਨੇ ਜਾਂ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਹੋ ਅੱਗੇ ਇਨਵੈਸਟੀਗੇਸ਼ਨ ਦੇਖੋਗੇ ਨਾ ਸਾਡੀ ਤੁਹਾਡੇ ਨੂੰ ਕੀ ਧਾਰਾ ਲਾਈ ਜੀ ਇਹਨਾਂ ਤੇ ਅਸੀਂ ਜਿਹੜੀ ਹੈਗੀ ਨਵੇਂ ਕਾਨੂੰਨ ਦੀ 303 ਬੀ ਐਨ ਐਸ ਤੇ 317 ਜਿਵੇਂ ਮੰਨ ਦੋ ਜੀਓ ਧਾਰਾ ਲਾ ਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ